ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਆਪਣੀ ਇਹ ਕੜਾਈ ਆਪਾਂ ਕਿਸ ਤਰ੍ਹਾਂ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਕਈ ਵਾਰ ਕੀ ਹੁੰਦਾ ਵਾ, ਆਪਣੇ ਜਿਹੜੇ ਭਾਂਡੇ ਹੁੰਦੇ ਆ ਉਹਨਾਂ ਦੇ ਉੱਤੇ ਦਾਗ ਲੱਗ ਜਾਂਦੇ ਆ ਹਲਦੀ ਵਗੈਰਾ ਦੇ, ਪੀਲੇ ਪੀਲੇ ਹੋ ਜਾਂਦੇ ਆ ਭਾਂਡੇ। ਤੇ ਉਹਨੂੰ ਆਪਾਂ ਕਿਸ ਤਰ੍ਹਾਂ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਨਾਲ ਸਾਫ਼ ਕਰ ਸਕਦੇ ਹਾਂ, ਉਹਦੇ ਲਈ ਦੋ ਚੀਜ਼ਾਂ ਤੁਹਾਨੂੰ ਦੱਸੂੰਗੀ ਮੈਂ ਤੁਹਾਨੂੰ, ਜਿਹਦੇ ਨਾਲ ਤੁਸੀਂ ਵੀ ਆਪਣੇ ਜਿਹੜੇ ਸਟੀਲ ਦੇ ਬਰਤਨ ਆ ਚਾਹੇ ਐਲੂਮੀਨੀਅਮ ਦੇ ਬਰਤਨ ਆ ਉਹ ਸਾਫ਼ ਕਰ ਸਕਦੇ ਹੋ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਫੁੱਲ ਵਾਚ ਕਰਿਓ ਜੀ। ਆਪਣੀ ਜਿਹੜੀ ਇਹ ਕੜਾਹੀ ਹੈ ਇਹ 20 ਸਾਲ ਪੁਰਾਣੀ ਆ ਤੇ ਇਸ ਕਰਕੇ ਥੋੜ੍ਹੀ ਜਿਹੀ ਇਹਦੀ ਸ਼ਾਈਨਿੰਗ ਘਟ ਗਈ ਹੈ, ਕਿਉਂਕਿ ਜ਼ਿਆਦਾ ਵਰਤੀ ਗਈ ਹੈ ਇਹ ਕੜਾਹੀ ਆਪਣੀ। ਇਹਦੇ ਲਈ ਆਪਾਂ ਕੀ ਕਰਨਾ ਹੈ, ਸਾਫ਼ ਕਰਨ ਲਈ ਆਪਾਂ ਲੈਣਾ ਵਾ ਕੋਲਗੇਟ। ਕੋਲਗੇਟ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਕਈ ਵਾਰ ਆਪਾਂ ਘਰ ਦੇ ਵਿੱਚ ਕੋਲਗੇਟ ਖਤਮ ਹੋ ਜਾਂਦਾ, ਥੋੜ੍ਹਾ ਜਿਹਾ ਰਹਿ ਜਾਂਦਾ ਵਿੱਚ, ਆਪਾਂ ਸੁੱਟ ਦਿੰਦੇ ਹਾਂ ਇੱਦਾਂ ਇਹਨਾਂ ਨੂੰ, ਕੋਲਗੇਟ ਨੂੰ। ਤੇ ਆਪਾਂ ਕੀ ਕਰਨਾ, ਇਹਨੂੰ ਵਿੱਚ ਜਿਹੜਾ ਥੋੜ੍ਹਾ ਮੋਟਾ ਰਹਿ ਜਾਂਦਾ ਉਹਨੂੰ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ ਭਾਂਡਿਆਂ ਦੇ ਵਾਸਤੇ, ਤੇ ਇਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ ਹੈ। ਹਾਂਜੀ, ਕੜਾਹੀ ਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਕੋਲਗੇਟ ਪਾਵਾਂਗੇ। ਇਹਦੇ ਨਾਲ ਜਿਹੜੀ ਕੜਾਹੀ ਦੇ ਵਿੱਚ ਜੰਮੀ ਹੋਈ ਮੈਲ ਆ ਉਹ ਉਤਰ ਜਾਵੇਗੀ ਤੇ ਬਿਲਕੁਲ ਆਪਣੀ ਕੜਾਹੀ ਹੈ ਜਿਹੜੀ ਨਵੀਂ ਵਰਗੀ ਬਣ ਜਾਏਗੀ, ਸ਼ਾਈਨਿੰਗ ਇਹਦੇ ਉੱਤੇ ਆ ਜਾਏਗੀ। ਤੇ ਦੂਸਰਾ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਰਫ। ਇਹਦੇ ਉੱਪਰ ਪਾ ਦੇਣਾ ਆਪਾਂ ਥੋੜ੍ਹਾ ਜਿਹਾ ਪਾਣੀ। ਤੇ ਇੱਥੇ ਆਪਾਂ ਸਟੀਲ ਵੂਲ ਲੈ ਲੈਣਾ ਹੈ, ਸਭ ਦੇ ਘਰਾਂ ਵਿੱਚ ਮਿਲ ਜਾਂਦਾ ਇਹ ਸਾਰੀਆਂ ਚੀਜ਼ਾਂ। ਤੇ ਸਟੀਲ ਵੂਲ ਲੈ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਰਗੜ ਲੈਣਾ। ਤੁਸੀਂ ਦੇਖਦੇ ਜਾਇਓ, ਜਿਹੜੀ ਆਪਣੀ ਕੜਾਹੀ ਹੈ ਨਾ ਬਿਲਕੁਲ ਇਹ ਨਵੀਂ ਵਰਗੀ ਬਣ ਜਾਏਗੀ ਵਿੱਚੋਂ। ਆਪਣੀ ਕੜਾਹੀ ਤੋਂ ਦੇਖੋ ਤੁਸੀਂ ਕਿੰਨੀ ਜ਼ਿਆਦਾ ਇਹਦੇ ਵਿੱਚ ਜਿਹੜੀ ਲੱਗੀ ਹੋਈ ਸੀ ਮੈਲ ਸਾਰੀ ਉਤਰ ਗਈ ਹੈ। ਬਿਲਕੁਲ ਆਪਣੀ ਕੜਾਹੀ ਹੈ ਜਿਹੜੀ ਨਵੀਂ ਵਰਗੀ ਵਿੱਚੋਂ ਬਣ ਗਈ ਹੈ।
ਤੁਸੀਂ ਵੀ ਕੋਲਗੇਟ ਨੂੰ ਸੁੱਟਣ ਦੀ ਬਜਾਏ ਉਹਦੇ ਵਿੱਚ ਜਿਹੜਾ ਮਾੜਾ ਮੋਟਾ ਪਿਆ ਹੁੰਦਾ ਵਾ ਕੋਲਗੇਟ, ਉਹਨੂੰ ਇੱਦਾਂ ਯੂਜ਼ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਧੋ ਕੇ ਦਿਖਾਉਂਦੇ ਆ ਕੜਾਹੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਵਿੱਚੋਂ ਇਹ ਸਾਫ਼ ਹੋ ਗਈ ਹੈ ਕੜਾਹੀ ਆਪਣੀ। ਜ਼ਿਆਦਾ ਪੁਰਾਣੀ ਹੋਣ ਦੇ ਕਾਰਨ ਇਹਦੀ ਜਿਹੜੀ ਵਰਤੋਂ ਆ ਉਹ ਜ਼ਿਆਦਾ ਕੀਤੀ ਗਈ ਆ, ਇਸ ਕਰਕੇ ਥੋੜ੍ਹਾ ਜਿਹਾ ਇਹਦੇ ਕੁੰਡਿਆਂ ਵਗੈਰਾ ਦੇ ਉੱਤੇ ਕਾਫੀ ਟਾਈਮ ਪੁਰਾਣਾ ਦਾ ਇਹ ਜੰਮਿਆ ਹੋਇਆ ਹੈ। ਅਤੇ ਆਪਣੀ ਜਿਹੜੀ ਵਿੱਚ ਵਾਲੀ ਕੜਾਹੀ ਆ, ਉਹ ਆਪਣੀ ਬਿਲਕੁਲ ਸਾਫ਼ ਹੋ ਗਈ ਹੈ। ਜਿੰਨੀ ਵੀ ਇਹਦੇ ਉੱਤੇ ਪੀਲਕ ਜੰਮੀ ਹੋਈ ਸੀ, ਉਹ ਲਹਿ ਗਈ ਹੈ ਚੰਗੀ ਤਰ੍ਹਾਂ ਦੇ ਨਾਲ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਇੱਦਾਂ ਹੀ ਆਪਣਾ ਸਪੋਰਟ ਤੇ ਪਿਆਰ ਦਿੰਦੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।